ਮੂਸੇਵਾਲੇ ਨੇ ਗੀਤ ਦੇ ਵਿੱਚ ਇੱਕ ਸ਼ਬਦ ਬੋਲਿਆ ਸੀਗਾ, ਮਾਤਾ ਭਾਗ ਕੌਰ ਦੀ ਤਸਵੀਰ ਵਰਗੀ ਸ਼ਬਦ।
ਹਾਂ, ਬਿਲਕੁਲ ਠੀਕ ਹੈ,
ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਹੋਇਆ, ਹੋਣਾ ਵੀ ਚਾਹੀਦਾ ਸੀ, ਠੀਕ ਹੈ, ਉਸ ਸਮੇਂ ਦੀ ਇੱਕ ਨਿਆਕਤ ਸੀਗੀ, ਪਰ ਇੱਥੇ ਆ ਕੇ ਕੋਈ ਨਹੀਂ ਬੋਲਿਆਗਾ।
ਬਿਲਕੁਲ।
ਇਹ ਤਾਂ ਉਦੋਂ ਵੱਡੀ ਬਲੰਡਰ ਮਿਸਟੇਕ ਕਰ ਗਈ।
ਕਦੋਂ ਸੜਕਾਂ ਤੇ ਆ ਜਾਣਾ ਕੋਈ ਪਤਾ ਨਹੀਂ ਲੱਗਦਾ ਹੁੰਦਾ। ਤੁਸੀਂ ਟੱਕਰ ਕਿਹਦੇ ਨਾਲ ਲੈਣ ਲੱਗੇ ਜੇ? ਸਿੱਖ ਕੌਮ ਨਾਲ, ਸਿੱਖ ਧਰਮ ਨਾਲ ਟੱਕਰ ਲੈਣ ਲੱਗੇ ਜੇ? ਕੋਈ ਸ਼ਰਮ ਹੈ?
Ammy Virk ਦਾ ਇੱਕ ਗੀਤ ਆਉਂਦਾ ਹੈ ਸੱਚੇ ਪਾਤਸ਼ਾਹ, ਜੋ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਸੰਬੰਧਿਤ ਕੁਝ ਦਿਨ ਬਾਅਦ ਗੀਤ ਆਉਂਦਾ ਹੈ, ਤੇ ਉਸ ਦੇ ਵਿੱਚ ਜੋ ਰੋਲ ਅਦਾ ਕੀਤਾ ਗਿਆ ਸੀਗਾ ਗੁਰੂ ਨਾਨਕ ਪਾਤਸ਼ਾਹ ਦਾ ਤੇ ਉਹਨਾਂ ਦੇ ਸੰਗੀ ਸਿੱਖ ਭਾਈ ਮਰਦਾਨਾ ਜੀ ਦਾ, ਉਸ ਰੋਲ ਨੂੰ ਲੈ ਕੇ ਸੰਗਤ ਦੇ ਵਿੱਚ ਵਿਰੋਧ ਸੀਗਾ। ਸੰਗਤ ਤੋਂ ਕਹਿ ਲਈਏ ਕਿ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਵੀ ਇਸ ਚੀਜ਼ ਦਾ ਵਿਰੋਧ ਜਤਾਇਆ। ਉਹਨਾਂ ਦੇ ਵੱਲੋਂ ਇਹ ਵੀ ਗੱਲਾਂ ਸੀਗੀਆਂ ਕਿ ਸਾਡੀ ਤੁਸੀਂ ਫੁਟੇਜ ਵਰਤੀ ਆ ਤੇ ਅਸੀਂ ਇਹਨੂੰ ਤੁਹਾਡਾ ਡਾਟਾ ਕਾਪੀਰਾਈਟ ਮਾਰ ਦਾਂਗੇ, ਸਟ੍ਰਾਈਕਾਂ ਮਾਰ ਦਾਂਗੇ, ਚੈਨਲ ਡਾਊਨ ਤੱਕ ਦੀਆਂ ਉਹਨਾਂ ਦੇ ਵੱਲੋਂ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇੱਕ ਧਮਕੀ ਭਰੇ ਮੈਸੇਜ ਵੀ ਉਹਨਾਂ ਦੇ ਜਿਹੜੇ ਸਾਡੇ ਤੱਕ ਪਹੁੰਚੇ ਆ। ਚਾਹੇ ਉਹਨਾਂ ਦੀ ਮਨਸ਼ਾ ਬਾਅਦ ਚ ਕਹਿ ਦੇਣਾ ਅਸੀਂ ਤਾਂ ਤੁਹਾਨੂੰ ਪਿਆਰ ਨਾਲ ਕਹਿ ਰਹੇ ਸੀ, ਪਰ ਇੱਕ ਗੋਬਿੰਦ ਚੈਰਿਟ ਨਾਮ ਦੀ ਉਹਨਾਂ ਦੀ ਇੱਕ ਕੋਈ ਸੰਸਥਾ, ਉਹਦੇ ਵੱਲੋਂ ਜਿਹੜੇ ਇਹ ਮੈਸੇਜ Ammy Virk ਦੀ ਟੀਮ ਦੇ ਵੱਲੋਂ ਜਿਹੜੇ ਆ ਰਹੇ ਸੀਗੇ, ਉਹਦੇ ਵਿੱਚ ਕੰਮ ਕਰਨ ਵਾਲੇ ਸਾਰੇ ਸਿੱਖ ਚਿਹਰੇ ਨੇ, ਸਤਿਕਾਰਯੋਗ ਨੇ, ਹੋਰ ਚੀਜ਼ਾਂ ਨੂੰ ਲੈ ਕੇ ਸਾਡੇ ਦਿਲ ਵਿੱਚ ਸਤਿਕਾਰ ਸੀ ਤੇ ਹੈ ਤੇ ਰਹੂਗਾ, ਪਰ ਜਿਹੜਾ ਅੱਜ ਉਹਨਾਂ ਨੇ ਇਹ ਹਰਕਤ ਕੀਤੀ ਹੈ ਚੰਦ ਪੈਸਿਆਂ ਦੀ ਖਾਤਰ, ਉਸ ਚੀਜ਼ ਨੂੰ ਲੈ ਕੇ ਵਿਰੋਧ ਹੈ ਸੀ ਤੇ ਰਹੂਗਾ। ਇਹਦੇ ਨਾਲ ਸਾਡੀ ਨਾ ਕੋਈ ਰਿਸ਼ਤੇਦਾਰੀ ਬਦਲਣ ਲੱਗੀ ਆ, ਨਾ ਕੁਛ, ਇੱਥੇ ਅਸੀਂ ਵਿਰੋਧ ਕਰਦੇ ਰਵਾਂਗੇ। ਇਸ ਚੀਜ਼ ਨੂੰ ਲੈ ਕੇ ਕਈਆਂ ਤੱਕ ਮੈਸੇਜ ਸੁਨੇਹੇ ਪਹੁੰਚੇ, ਪਰ ਉੱਥੇ ਆ ਕੇ ਕੁੱਲੜ ਪੀਜੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਉੱਥੇ ਜਾ ਕੇ ਧਰਨੇ ਪ੍ਰਦਰਸ਼ਨ ਕਰਨ ਵਾਲੇ ਬਾਬੇ Ammy Virk ਦੇ ਬਾਹਰ ਅੱਗੇ ਜਾਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਨਜ਼ਰ ਨਹੀਂ ਆਏ। ਨਜ਼ਰ ਕਿਉਂ ਨਹੀਂ ਆਏ, ਇਸ ਦਾ ਮਤਲਬ ਮੈਂ ਕਲੀਅਰ ਨਹੀਂ ਕਰ ਸਕਦਾ ਕਿ ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਦੱਸ ਦੇਣਾ ਹੈ ਕਿ ਉਹ ਕਿਹੜੀ ਚੀਜ਼ਾਂ ਨੂੰ ਲੈ ਕੇ ਜਾਂ ਕਿਹੜੀ ਝੇਪ ਦੇ ਵਿੱਚ ਰੁੱਪ ਸੀ। ਇੱਕ ਸ਼੍ਰੋਮਣੀ ਕਮੇਟੀ ਨੂੰ ਮੈਂ ਕੰਪਲੇਂਟ ਪਾਈ ਆ, ਉਸ ਚੀਜ਼ ਦਾ ਹਜੇ ਰਿਪਲਾਈ ਤਾਂ ਨਹੀਂ ਆਇਆ, ਪਰ ਜਿਹੜਾ ਮੇਰਾ ਇੱਕ ਮੈਸੇਜ Ammy Virk ਦੀ ਟੀਮ ਨੂੰ ਭੇਜਿਆ ਹੋਇਆ ਸੀਗਾ ਕਿ ਤੁਹਾਨੂੰ ਸੋਮਵਾਰ ਤੱਕ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ। ਉਹ ਕਹਿੰਦੇ ਸੀ ਕਿ ਤੁਹਾਡੀ ਵੀਡੀਓ ਡਿਲੀਟ ਕਰਾਉਣੀ ਹੈ ਤੇ ਮੈਂ ਕਿਹਾ ਸੀ ਕਿ ਤੁਹਾਡੀ ਕਰਾਉਣੀ ਹੈ, ਤੇ ਉਹ ਵੀਡੀਓ ਪ੍ਰਾਈਵੇਟ ਕਰ ਦਿੱਤੀ ਆ। ਉਸ ਦੀ ਮਨਸ਼ਾ ਅਜੇ ਤੱਕ ਕੋਈ ਜ਼ਾਹਰ ਨਹੀਂ ਹੈਗੀ, ਪਰ ਅਸੀਂ ਇੱਕ ਲੀਗਲ ਨੋਟਿਸ ਧਾਰਮਿਕ ਭਾਵਨਾ ਭੜਕਾਉਣ ਦਾ ਜੋ ਵੀ ਹੋਊਗਾ ਉਸ ਦੇ ਸੰਬੰਧੀ ਕਾਰਵਾਈ ਕਰਨ ਜਾ ਰਹੇ ਹਾਂ। ਤੇ ਸਾਡੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਮੌਜੂਦ ਨੇ। ਸਵਾਗਤ ਹੈ ਸਭ ਤੋਂ ਪਹਿਲਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਡੀਓ ਵੇਖੀ ਹੋਣੀ ਹੈ ਜੀ ਤੁਸੀਂ, ਮੈਂ ਥੋੜਾ ਜਿਹਾ ਵਿਸਥਾਰ ਚ ਦੱਸ ਵੀ ਦਿੱਤਾ, ਪਰ ਇਹ ਚੀਜ਼ ਨੂੰ ਲੈ ਕੇ ਠੀਕ ਹੈ ਉਹਨਾਂ ਦਾ ਇੱਕ ਪੇਸ਼ਾ ਹੈ, ਕਈਆਂ ਚੀਜ਼ਾਂ ਨੂੰ ਲੈ ਕੇ ਬਹੁਤ ਸਤਿਕਾਰ ਸੀ, ਹੈ ਤੇ ਰਹੂਗਾ, ਪਰ ਜਿਹੜੀ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਚੰਦ ਪੈਸਿਆਂ ਦੀ ਖਾਤਰ ਹੀ ਮੈਂ ਤਾਂ ਕਹੂੰਗਾ, ਕਿਉਂਕਿ ਇਹ ਚੀਜ਼ਾਂ ਕੋਈ ਮੈਸੇਜ ਸੁਨੇਹੇ ਦੇਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ।
ਹਾਂਜੀ ਹਾਂਜੀ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਪਵਾੜੇ ਬਣਦੀਆਂ ਨੇ, ਜਦੋਂ ਸਟੇਜਾਂ ਲੱਗਣਗੀਆਂ, ਕੋਈ ਰਾਮਲੀਲਾ ਦੇ ਵਿੱਚ ਜਿਵੇਂ ਤਿਆਰ ਹੋ ਕੇ ਆਉਂਦੇ ਬੰਦੇ, ਇਦਾਂ ਕੋਈ ਆਪਣੀਆਂ ਧਾਰਮਿਕ ਸੰਸਥਾਵਾਂ ਦੇ ਤਿਆਰ ਹੋ ਕੇ ਆਉਣ ਕਰਨਗੇ ਤਾਂ ਅਸੀਂ ਕਵਾਂਗੇ, ਉਹ ਕਹਿਣਗੇ ਉਦੋਂ ਨਹੀਂ ਰੋਕਿਆ ਤੁਸੀਂ, ਅੱਜ ਸਾਨੂੰ ਰੋਕਣ ਆ ਗਏ। ਇਹ ਉਦਾਹਰਨਾਂ ਜਿਹੜੀਆਂ ਕਿਤੇ ਨਾ ਕਿਤੇ ਗਲਤ ਫਿੱਟ ਬੈਠ ਜਾਂਦੀਆਂ, ਤੇ ਇਸ ਚੀਜ਼ ਤੇ ਕੀ ਕਹੋ?
ਦੇਖੋ, ਪੇਸ਼ਾ ਇੱਕ ਅਲੱਗ ਚੀਜ਼ ਹੈ, ਪਰ ਇਨਸਾਨ ਦੀ ਜਿਹੜੀ ਅਕਲ ਹੈ ਉਹ ਇੱਕ ਅਲੱਗ ਚੀਜ਼ ਹੈ। ਆਪਦੀ ਕੌਮ ਪ੍ਰਤੀ ਕਿੰਨਾ ਵਫਾਦਾਰ ਹੈ ਆਦਮੀ, ਆਪਦੇ ਧਰਮ ਪ੍ਰਤੀ ਕਿੰਨਾ ਵਫਾਦਾਰ ਹੈ ਆਦਮੀ। ਪ੍ਰੋਫੈਸ਼ਨ ਦਾ ਹਰ ਬੰਦਾ ਲਿਫਾਫੇ ਰੱਖੇ ਨੇ, ਹਰ ਬੰਦਾ ਹੀ ਕੰਮ ਕਰਦਾ ਪਿਆ।
ਪਰ ਉਹ ਧਰਮ ਜਿਹਨੂੰ ਬਿਲਕੁਲ ਕਿਸੇ ਵੀ ਸਾਡੇ ਗੁਰੂ ਮਹਾਰਾਜਾ ਨੂੰ ਜਾਂ ਕਿਸੇ ਵੀ ਦਸਾਂ ਗੁਰੂਆਂ ਚੋਂ ਕਿਸੇ ਨੂੰ ਵੀ ਅਸੀਂ ਫਿਲਮਾ ਕੇ ਜਾਂ ਸਕਰੀਨ ਤੇ ਨਹੀਂ ਦਿਖਾ ਸਕਦੇ। ਇਹ ਅੱਜ ਬੱਚੇ ਬੱਚੇ ਨੂੰ ਪਤਾ ਹੈ ਕਿ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੱਕ ਪੈਸਾ ਹੀ ਇਹਨਾਂ ਨੂੰ ਅੱਗੇ ਹੋ ਗਿਆ। ਇਹਨਾਂ ਬੰਦਿਆਂ ਦੀ ਮੈਂ ਬੜੀ ਇੱਜ਼ਤ ਕਰਦਾ ਹੁੰਦਾ ਸੀ। ਜਦੋਂ ਤੁਸੀਂ ਮੈਨੂੰ ਵੀਡੀਓ ਭੇਜੀ ਹੈ ਤਾਂ ਮੇਰੇ ਮਨ ਚ ਆਉਂਦਾ ਹੁੰਦਾ ਸੀ, ਯਾਰ ਕਿਆ ਗੁਰਸਿੱਖ ਚਿਹਰੇ ਨੇ ਯਾਰ, ਕਿਆ ਇਹਨਾਂ 'ਚ ਯਾਰ ਕਲਾ ਹੈ, ਕਿੱਡਾ ਵਧੀਆ ਯਾਰ ਇਹ ਬੋਲਦੇ ਨੇ ਧਰਮ ਬਾਰੇ।
ਹੂੰ
ਪਰ ਜਿਹੜੀ ਜਿਹੜੀ ਚੀਜ਼ ਤੇ ਮੈਂ ਵਿਸ਼ਵਾਸ ਕੀਤਾ ਹੈ ਨਾ, ਉਹ ਥੋੜੇ ਥੋੜੇ ਸਮੇਂ ਬਾਅਦ ਉਹ ਭੇਤ ਖੁੱਲਦੇ ਗਏ। ਇਹ ਮੈਨੂੰ ਪੰਦਰਾਂ ਕੁ ਸਾਲ ਹੋ ਗਏ ਨੇ ਇਹਨਾਂ ਤੁਰਦੇ ਫਿਰਦਿਆਂ ਨੂੰ, ਤਾਂ ਮੈਂ ਜਿਸ ਨੂੰ ਵੀ ਬਹੁਤ ਬਹੁਤ ਜ਼ਿਆਦਾ ਲਾਈਕ ਕੀਤਾ ਕਿ ਉਹ ਧਰਮ ਮਗਰ ਜਾਂ ਪੰਜਾਬ ਦੇ ਮਗਰ ਜਾਂ ਇਸ ਤਰ੍ਹਾਂ ਦੇ ਬੋਲਣ ਵਾਲੇ ਲੋਕ, ਐਂਡ ਤੇ ਆ ਕੇ ਉਹ ਚ ਕੱਖ ਵੀ ਨਹੀਂ ਨਿਕਲਿਆ। ਸੋ ਇੱਕ ਇਹ ਬੜੀ ਮਾੜੀ ਗੱਲ ਹੈ, ਜਿਵੇਂ ਤੁਸੀਂ ਮੈਨੂੰ ਅੱਜ ਦੇ ਕੇ ਚੱਲੇ ਹੋ, ਇਹਦਾ ਨੋਟਿਸ ਵੀ ਦੇਵਾਂਗੇ। ਅਗਰ ਇਹ ਕਿਸੇ ਵੀ ਤਖਤ ਤੇ ਜਾ ਕੇ ਗੁਰੂ ਮਰਿਆਦਾ ਦੇ ਤਹਿਤ ਮਾਫੀ ਨਹੀਂ ਮੰਗਦੇ, ਤਦ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਦੇ। ਗੱਲ ਅਲੱਗ ਹੈ, ਪੱਗ ਨੂੰ ਪ੍ਰਮੋਟ ਕਰਤਾ, ਉਹ ਤੁਹਾਡੀ ਯਾਰ ਤੁਸੀਂ ਪੈਸੇ ਕਮਾ ਰਹੇ ਹੋ, ਪਰ ਪੈਸੇ ਉੱਥੋਂ ਤੱਕ ਹੁੰਦੇ ਨੇ ਜਿੱਥੋਂ ਤੱਕ ਆਪਦੀ ਇੱਜ਼ਤ ਨੂੰ ਕਾਇਮ ਰੱਖੀਏ। ਉੱਥੇ ਪੈਸੇ ਦਾ ਵੀ ਕੀ ਫਾਇਦਾ, ਉਹ ਸ਼ੋਹਰਤ ਦਾ ਵੀ ਕੀ ਫਾਇਦਾ, ਜਿਹੜੇ ਆਪਦੇ ਧਰਮ ਦੇ ਉਲਟ ਤੇ ਆਪਦੇ ਕੌਮ ਦੇ ਉਲਟ ਚੱਲਣਾ, ਇਹ ਕੋਈ ਵਧੀਆ ਕੰਮ ਨਹੀਂ ਹੁੰਦਾ। ਇਹ ਪੈਸੇ ਦੀ ਗੱਲ ਨਹੀਂ ਹੁੰਦੀ। ਇੱਥੇ ਆ ਕੇ ਅਸੀਂ ਜਿਹੜਾ ਪੈਸੇ ਬਾਰੇ ਸੋਚਦੇ ਆ, ਮੇਰੇ ਦੇਖਣ 'ਚ ਐਦੂ ਵੱਡੀ ਗਿਰਾਵਟ ਵਾਲੀ ਕੋਈ ਚੀਜ਼ ਹੀ ਨਹੀਂ। ਪਰ ਇਸ ਦੇ ਵਿੱਚ ਠੀਕ ਹੈ, ਟਾਈਮ ਲੱਗ ਜਾਏਗਾ, ਟਾਈਮ ਲੱਗ ਵੀ ਜਾਂਦਾ ਹੈ, ਪਰ ਇਹਨਾਂ ਨੂੰ ਬਖਸ਼ਦੇ ਨਹੀਂ। ਮੈਂ ਅੱਗੇ ਵੀ ਇੱਕ ਦੋ ਥਾਵਾਂ ਤੇ, ਤੁਹਾਨੂੰ ਜਗਮੀਤ ਸਿੰਘ ਪਤਾ ਹੈ ਕਿ ਅੱਗੇ ਇੱਥੇ ਇੱਕ ਬੰਦੇ ਨੇ ਸਿੱਖਾਂ ਦੇ ਜੂੜੇ ਪ੍ਰਤੀ ਬੋਲਿਆ ਸੀ, ਤਾਂ ਉਦੋਂ ਐਪਲੀਕੇਸ਼ਨ ਦਿੱਤੀ, ਤਾਂ ਉਸ ਆਦਮੀ ਨੇ ਮੇਰੇ ਕੋਲ ਆਇਆ, ਮੈਨੂੰ ਮਾਫੀ ਦੇ ਦਿਓ।
ਹੂੰ
ਮੈਂ ਕਿਹਾ ਬਿਲਕੁਲ ਨਹੀਂ, ਜੇ ਤੈਨੂੰ ਅਸੀਂ ਮਾਫੀ ਦਈਏ ਤਾਂ ਲੋਕ ਕਹਿਣਗੇ ਬਲੈਕਮੇਲ ਕਰਦੇ ਨੇ ਲੋਕਾਂ ਨੂੰ, ਤੂੰ ਤਖਤ ਤੇ ਜਾ। ਉਹ ਤਲਵੰਡੀ ਸਾਬੋ ਗਿਆ, ਜਥੇਦਾਰ ਸਾਹਿਬ ਨੇ ਸੇਵਾ ਲਾਈ, ਉਹਨੇ ਮੀਡੀਆ 'ਚ ਮਾਫੀ ਮੰਗੀ, ਗੱਲ ਖਤਮ ਹੋ ਗਈ। ਠੀਕ ਆ, ਅਗਲੇ ਨੇ ਗਲਤੀ ਹੋ ਗਈ, ਮਾਫੀ ਮੰਗ ਲਈ। ਤਾਂ ਜਦ ਤੱਕ ਇਹ ਕਿਸੇ ਤਖਤ ਤੇ ਜਾ ਕੇ ਇਹ ਮਾਫੀ ਨਹੀਂ ਮੰਗਦੇ, ਜੋ ਤੁਸੀਂ ਜਗਮੀਤ ਸਿੰਘ ਚਾਹੁੰਦੇ ਉਹ ਕਾਰਵਾਈ ਉਸੇ ਤਰ੍ਹਾਂ ਹੀ ਹੋਊਗੀ। ਇਹਨਾਂ ਨੂੰ ਕਚਹਿਰੀਆਂ ਦਿਖਾ ਦਿਆਂਗੇ ਕਿ ਕਚਹਿਰੀਆਂ ਕੀ ਹੁੰਦੀਆਂ ਨੇ ਤੇ ਆਪਦੀ ਕੌਮ ਤੇ ਧਰਮ ਦੇ ਉਲਟ ਬੋਲਣਾ ਕਿਵੇਂ ਹੁੰਦਾ ਹੈ। ਕੋਈ ਮਰਜ਼ੀ ਹੋਵੇ, ਜੇ ਅਸੀਂ ਜੇ ਅਸੀਂ ਇਹੀ ਰਿਸ਼ਤੇ ਵੇਖਣ ਲੱਗ ਗਏ ਫਿਰ ਤਾਂ ਗਏ।
ਹੂੰ ਇਹ ਵੀ ਕੋਈ ਵੀ ਹੈ, ਹਾਂ।
ਸਾਡੇ ਵੱਡੇ ਵਡੇਰਿਆਂ ਨੇ ਕੋਈ ਪਰਵਾਹ ਨਹੀਂ ਕੀਤੀ, ਗੋਲ ਕੇ ਜਾਨ ਦੇਣ ਤੋਂ ਤਾਂ ਵੱਡੀ ਕੋਈ ਚੀਜ਼ ਹੀ ਨਹੀਂ ਨਾ ਜੀ। ਤੇ ਇੱਥੇ ਕੀ ਹੈ, ਨਹੀਂ ਤਾਂ ਨਾ ਸਹੀ। ਸੋ ਇਹ ਫਿਲਮੀ ਐਕਟਰ ਨੇ, ਆਪਦਾ ਜਿਹੜਾ ਜਿੱਥੋਂ ਤੱਕ ਰਹਿਣਾ ਉੱਥੋਂ ਤੱਕ ਆਪਦਾ ਉਨੀ ਆਪਦੀ ਮਰਜ਼ਾਦਾ 'ਚ ਰਹਿਣ, ਉਸ ਤੋਂ ਅੱਗੇ ਸਿੱਖ ਧਰਮ ਜਾਂ ਕੌਮ ਦੇ ਅੰਦਰ ਆਪਦੀ ਸਿਆਣਪ ਨਾ ਘੋਟਣ। ਇਹਨਾਂ ਦਾ ਨੁਕਸਾਨ ਬੜਾ ਵੱਡਾ ਹੋ ਜਾਊਗਾ। ਇਸ 'ਚ ਕਚਹਿਰੀ ਇੱਕ ਬੜੀ ਵੱਡੀ ਚੀਜ਼ ਹੈ, ਇਹ ਓਨਾ ਚਿਰ ਹੀ ਚੰਗੀ ਲੱਗਦੀ ਜਿੰਨਾ ਚਿਰ ਬਾਹਰੋਂ ਵੇਖਣੀ ਹੁੰਦੀ ਹੈ। ਇੱਥੇ ਆ ਕੇ ਰੋਣਾ ਤੇ ਗੇਟਾਂ ਅੱਗੇ ਖਲੋਣਾ, ਫਿਰ ਕਿਸੇ ਨੇ ਤੁਹਾਨੂੰ ਬਖਸ਼ਣਾ ਨਹੀਂ ਇਸ ਦੇ ਵਿੱਚ।
ਹੂੰ
ਸੋ ਮੈਂ ਅੱਜ ਵੀ ਕਹੂੰਗਾ ਇਹਨਾਂ ਨੂੰ ਕਿ ਚੁੱਪ ਕਰਕੇ ਜਿਹੜੇ ਦੋ ਚਾਰ ਬੰਦੇ ਹੈਗੇ ਨੇ, ਕਿਸੇ ਵੀ ਸਾਡੇ ਪੰਜ ਤਖਤ ਨੇ ਜਾ ਕੇ ਉੱਥੇ ਮਾਫੀ ਮੰਗਣ, ਤੇ ਆਪਦੀ ਸੇਵਾ ਲਵਾਉਣ, ਤਨਖਾਹ ਲਵਾਉਣ ਆਪਦੀ, ਤਾਂ ਆਪਦੀ ਉੱਥੋਂ ਖਹਿੜਾ ਛੁੱਟ ਜਾਏਗਾ, ਵਰਨਾ ਨਹੀਂ ਖਹਿੜਾ ਛੁੱਟਦਾ।
ਹੂੰ ਇਹ ਚੀਜ਼ਾਂ ਗਲਤੀਆਂ ਕਰਦੇ ਕਿਉਂ ਆ? ਚੰਦ ਪੈਸੇ ਹੀ ਹੁੰਦੇ ਆ ਮੈਨੂੰ।
ਗਲਤੀਆਂ ਸਾਡੀ ਕੌਮ ਦੇ ਅੰਦਰ ਇੱਕ ਬੜੀ ਬੇੜਾ ਗਰਕ ਹੋ ਗਿਆ ਹੈ। ਇੱਕ ਪੈਸੇ ਦੀ ਖਾਤਰ, ਸ਼ੋਹਰਤ ਦੀ ਖਾਤਰ। ਪਿੱਛੇ ਇੱਕ ਬਾਬਾ ਨਾਨਕ ਫਕੀਰ ਤੇ ਫਿਲਮ ਬਣਾਈ ਸੀ, ਨਾਨਕ ਸ਼ਾਹ ਫਕੀਰ ਤੇ ਫਿਲਮ ਬਣਾਈ।
ਨਾਨਕ ਸ਼ਾਹ ਫਕੀਰ।
ਉਦੋਂ ਦਲ ਖਾਲਸਾ ਬਾਬਾ ਹਰਦੀਪ ਸਿੰਘ ਮੇਰੇ ਕੋਲ ਆਉਂਦੇ ਆਉਂਦੇ ਨੇ ਉਹ, ਅਸੀਂ ਦਰਖਾਸਤਾਂ ਦਿੱਤੀਆਂ, ਉਹ ਮੁੜ ਕੇ ਬੰਦ ਹੋਈ। ਇੱਥੇ ਬਾਬਾ ਹਰਦੀਪ ਸਿੰਘ ਹੋਰਾਂ ਨੇ ਐਜੀਟੇਸ਼ਨ ਵੀ ਕੀਤੀ ਥੀਏਟਰ ਦੇ ਅੱਗੇ ਜਾ ਕੇ। ਸੋ ਇਹ ਬਹੁਤ ਵਧੀਆ ਹੈ, ਪਰ ਉਹ ਬੰਦਾ ਸਿਰਫ ਪੈਸੇ ਕਮਾਉਣ ਹੀ ਤੁਰਿਆ ਫਿਰਦਾ ਸੀ, ਕਿਉਂਕਿ ਜੇ ਇੱਕ ਵਾਰ ਇਹ ਨਲਾਇਕੀ ਕਰ ਦਿੱਤੀ ਤਾਂ ਹਿੰਦੁਸਤਾਨ ਦੇ ਜਿਹੜੀ ਸਾਡੇ ਵਰਸਸ ਪਾਰਟੀਆਂ ਬੈਠੀਆਂ ਨੇ, ਵਰਸਸ ਸਾਡੇ ਲੋਕ ਬੈਠੇ ਨੇ, ਉਹਨਾਂ ਨੇ ਸਾਡੇ ਧਰਮ ਦਾ ਮਜ਼ਾਕ ਬਣਾ ਦੇਣਾ ਫੜ ਕੇ। ਪਰ ਇੱਕ ਬੜੀ ਉਹ ਏਜੰਸੀਆਂ ਬੜੀਆਂ ਸਿਆਣਪ ਨਾਲ, ਉਹ ਗਵਰਨਮੈਂਟ ਬੜੀਆਂ ਸਿਆਣਪ ਨਾਲ ਚੱਲ ਰਹੀਆਂ ਨੇ। ਉਹ ਚੰਦ ਪੈਸਿਆਂ ਦੇ ਮਗਰ ਜਿਹੜੇ ਸਾਡੇ ਆ ਚਾਰ ਟੁਕੜਾਂ ਤੇ ਡਿੱਗਦੇ ਨੇ ਬੰਦੇ, ਸਾਡੇ ਆਪਦੇ ਸਾਡੇ ਧਰਮ ਨੂੰ ਮਾਰਨ ਲੱਗ ਪਏ ਨੇ। ਐਦੂ ਤੇ ਬੇਵਕੂਫ ਬੰਦੇ ਕੌਣ ਹੋਣਗੇ? ਤੁਸੀਂ ਅੰਨੇ ਹੋ, ਤੁਹਾਨੂੰ ਦਿਸਦਾ ਨਹੀਂ, ਤੁਹਾਨੂੰ ਪਤਾ ਨਹੀਂ? ਉਂਝ ਤੁਸੀਂ ਐਡੇ ਵੱਡੇ ਗਪੌੜ ਜੜਦੇ ਪਏ ਥਾਂ ਥਾਂ ਤੇ ਜਾ ਕੇ, ਤੁਹਾਨੂੰ ਨਹੀਂ ਪਤਾ ਕਿ ਬਾਬੇ ਨਾਨਕ ਨੂੰ ਅਸੀਂ ਕੀ ਵਿਖਾ ਰਹੇ, ਤਾਕਤ ਵਿਖਾ ਰਹੇ? ਜਾਰੀ ਕਰਾਮਾਤ ਤਾਂ ਬਾਬੇ ਨਾਨਕ ਨੇ ਤੇ ਵਿਖਾਈ ਨਹੀਂ ਕਿਸੇ ਨੂੰ, ਇਹੋ ਜਿਹਾ ਕਿਸੇ ਨੂੰ ਬਾਬੇ ਨਾਨਕ ਨੂੰ ਅਸੀਂ ਵਿਖਾਇਆ ਹੀ ਨਹੀਂ ਇਸ ਤਰ੍ਹਾਂ। ਅਸੀਂ ਫਿਜ਼ੀਕਲ ਦਿਖਾਈਏ ਜਾਂ ਅੱਗੇ ਹੋਰ ਬੰਦੇ ਉਹਨਾਂ ਦੇ ਨਾਲ ਰਹਿਣ ਵਾਲਿਆਂ ਨੂੰ ਫਿਜ਼ੀਕਲ ਦਿਖਾਈਏ, ਤੇ ਐਦੂ ਤੇ ਵੱਡੀ ਬੇਵਕੂਫੀ ਕੀ ਹੋਵੇਗੀ? ਅਗਰ ਇਹੋ ਜਿਹੇ ਬੰਦਿਆਂ ਨੂੰ ਨੱਥ ਨਾ ਪਾਈ ਗਈ, ਮੈਂ ਤਾਂ ਕਹੂੰਗਾ ਇਹਨਾਂ ਦੀ ਇੱਕ ਦੋ ਫਿਲਮਾਂ ਦਾ ਬਾਈਕਾਟ ਕਰਾਓ, ਇਹਨਾਂ ਨੂੰ ਅਕਲ ਆਵੇ, ਕਿਉਂਕਿ ਇਹ ਬੰਦੇ ਪੈਸੇ ਦੇ ਮਤਲਬ ਇਹਨਾਂ ਦਾ, ਇਹਨਾਂ ਨੂੰ ਪੈਸੇ ਤੋਂ ਉੱਪਰ ਤਾਂ ਕੋਈ ਚੀਜ਼ ਹੀ ਹੈ ਨਹੀਂ ਨਾ ਜੀ।
ਹੂੰ
ਸਵੇਰੇ ਜਵਾਬ ਦੇ ਦਿਓ ਦੋ ਫਿਲਮਾਂ ਤੋਂ, ਪਰਸੋਂ ਗੁਰਦੁਆਰੇ ਅੱਗੇ ਲੰਮੇ ਪਏ ਹੋਣਗੇ। ਸਿਰਫ ਕੱਲਾ ਸ਼ੋਹਰਤ, ਕੱਲਾ ਪੈਸਾ। ਅੱਛਾ, ਇਹ ਵੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਹੈ, ਐਂਡ ਤੇ ਆ ਕੇ ਆਪਦੀ ਕੌਮ ਅੱਗੇ ਆਉਂਦੀ ਹੈ। ਇਹਨਾਂ ਦੇ ਪ੍ਰੋਫੈਸ਼ਨ ਦੇ ਵਿੱਚੋਂ ਸਤੀਸ਼ ਕੌਲ ਸੀ, ਹੋਰ ਵੀ ਕਈ ਐਕਟਰ ਨੇ ਜਿਹੜੇ ਗਲੀਆਂ 'ਚ ਮੰਗਦੇ ਫਿਰਦੇ ਨੇ, ਉਹ ਕਿਵੇਂ ਮਰੇ ਨੇ ਉਹਨਾਂ ਨੂੰ ਪਤਾ ਸਾਰਾ। ਇਹ ਸ਼ੋਹਰਤ, ਇਹ ਨਾਂ, ਇਹ ਕਦੋਂ ਖਤਮ ਹੋ ਜਾਣਾ ਹੈ, ਕਦੋਂ ਸੜਕਾਂ ਤੇ ਆ ਜਾਣਾ ਹੈ, ਕੋਈ ਪਤਾ ਨਹੀਂ ਲੱਗਦਾ ਹੁੰਦਾ। ਤੁਸੀਂ ਟੱਕਰ ਕਿਹਦੇ ਨਾਲ ਲੈਣ ਲੱਗੇ ਜੇ? ਸਿੱਖ ਕੌਮ ਨਾਲ, ਸਿੱਖ ਧਰਮ ਨਾਲ ਟੱਕਰ ਲੈਣ ਲੱਗੇ ਜੇ? ਕੋਈ ਸ਼ਰਮ ਹੈ? ਅੱਜ ਤਾਂ ਤੁਹਾਨੂੰ ਅਜੇ ਕੌਮ ਬਖਸ਼ ਦੇਗੀ, ਕੌਮ ਤੁਹਾਨੂੰ ਛੱਡ ਦੇਗੀ, ਪਰ ਸਮੇਂ ਦਾ, ਫਿਊਚਰ ਦਾ ਪਤਾ ਨਹੀਂ ਹੁੰਦਾ। ਆ ਪੈਸੇ ਪੂਸੇ ਸਾਰੇ ਇੱਥੇ ਹੀ ਰਹਿ ਜਾਂਦੇ ਹੁੰਦੇ।
ਜਿਹੜੀ ਵੀਡੀਓ ਉਹਨਾਂ ਨੇ ਪ੍ਰਾਈਵੇਟ ਕਰਤੀ, ਵੀਡੀਓ ਪ੍ਰਾਈਵੇਟ ਕਰਨ ਤੋਂ ਬਾਅਦ ਕੀ ਇਹਨਾਂ ਦਾ ਕੌਮ ਖਹਿੜਾ ਛੱਡ ਦੂਗੀ ਜਾਂ ਇਹਨਾਂ ਨੂੰ ਮਾਫ ਕਰਨ ਦੇ ਯੋਗ ਹੈ?
ਬਿਲਕੁਲ ਨਹੀਂ ਛੱਡਣਾ ਚਾਹੀਦਾ ਜਦ ਤੱਕ ਇਹ ਕਿਸੇ ਤਖਤ ਤੇ ਜਾ ਕੇ ਮਾਫੀ ਨਹੀਂ ਮੰਗਦੇ। ਇਹ ਮਜ਼ਾਕ ਹੈ? ਅੱਜ ਇਹਨਾਂ ਨੇ ਸ਼ੁਰੂ ਕੀਤਾ ਹੈ, ਅੱਜ ਦੂਜਾ ਧਰਮ ਸਾਨੂੰ ਵੇਖੀ ਜਾਂਦਾ, ਫੋਲੋ ਕਰ ਰਿਹਾ ਉਹ। ਜਿਸ ਦਿਨ ਅਸੀਂ ਬਲੰਡਰ ਮਿਸਟੇਕ ਕਰ ਗਏ, ਦੂਜਾ ਧਰਮ ਤਾਂ ਸਾਨੂੰ ਪਹਿਲੇ ਖਤਮ ਕਰਨਾ ਚਾਹੁੰਦਾ।
ਹੂੰ
ਹਮੇਸ਼ਾ ਹੀ ਜਦੋਂ ਫੇਕ ਐਨਕਾਊਂਟਰ ਹੁੰਦੇ ਨੇ, ਸਿੱਖ ਮਾਰੇ ਜਾਂਦੇ ਨੇ, ਤਾਂ ਉਹ ਪੱਗ ਦੇ ਹੱਥੋਂ ਮਾਰੇ ਜਾਂਦੇ ਨੇ। ਪੰਜਾਬ ਦੇ ਅੰਦਰ ਪਿੱਛੇ ਪਾਵਰ ਹੋਰ ਹੁੰਦੀ ਹੈ। ਸਾਡੇ ਸਿੱਖ ਨੇ ਜਿਹੜੇ ਇਸ਼ਾਰਿਆਂ ਤੇ ਨੱਚਦੇ ਨੇ, ਉਹਨਾਂ ਇਸ਼ਾਰਿਆਂ ਤੇ ਖਲੋ ਕੇ ਆਪਦੇ ਧਰਮ ਦੀ ਬੇਅਦਬੀ ਕਰਦੇ ਨੇ। ਹੁਣ ਇਹਨਾਂ ਦੇ ਮਗਰ ਕੌਣ ਤਾਕਤ ਹੈ?
ਉਸ ਤਾਕਤ ਨੂੰ ਪਤਾ ਹੋਣਾ ਕਿ ਇਹ ਲਾਲਚੀ ਆਦਮੀ ਨੇ। ਅਕਾਲੀ ਦਲ ਨਹੀਂ ਡੁੱਬ ਗਿਆ ਲਾਲਚ ਚ ਆ ਕੇ, ਕਿਉਂਕਿ ਹਕੂਮਤ, ਦਿੱਲੀ ਦੀ ਹਕੂਮਤ ਨੂੰ ਪਤਾ ਸੀ ਕਿ ਇਹਨਾਂ ਦਾ ਪ੍ਰਧਾਨ ਸਿਰੇ ਦਾ ਲਾਲਚੀ ਹੈ, ਉਹ ਖਤਮ ਹੋ ਗਿਆ। ਐਵੇਂ ਉਹਨਾਂ ਨੂੰ ਪਤਾ ਹੈ ਹਿੰਦੁਸਤਾਨ ਦੀ ਹਕੂਮਤ ਨੂੰ ਕਿ ਇਹ ਸ਼ਕਲਾਂ ਤੋਂ ਇਹ ਸਿੱਖ ਲੱਗਦੇ ਨੇ, ਪਰ ਅਕਲੋਂ ਜਿਹੜੇ ਇਹ ਬੰਦੇ ਨੇ ਲਾਲਚੀ ਨੇ, ਤਾਂ ਉਹਨਾਂ ਨੇ ਇਹਨਾਂ ਦੇ ਥਰੂ ਕੰਮ ਕਰਾਤਾ। ਜਿਹੜੇ ਉਹ ਨਹੀਂ ਕਰ ਸਕੇ, ਇਹ ਕਰ ਗਏ। ਸੋ ਮੇਰੇ ਦੇਖੇ ਤਾਂ ਇਹਨਾਂ ਦਾ ਖਹਿੜਾ ਆਪਾਂ ਨੂੰ ਨਹੀਂ ਛੱਡਣਾ ਚਾਹੀਦਾ। ਜਿਵੇਂ ਤੁਸੀਂ ਮੇਰੇ ਕੋਲ ਆਏ ਹੋ, ਵਾਅਦਾ ਰਿਹਾ, ਜਦ ਤੱਕ ਇਹ ਮਾਫੀ ਨਹੀਂ ਮੰਗਦੇ ਤਦ ਤੱਕ ਆਪਾਂ ਇਹਨਾਂ ਦਾ ਲਿਹਾਜ਼ ਨਹੀਂ ਕਰਨਾ।
ਹੂੰ ਮਤਲਬ ਕਿ ਮਾਫੀ ਮੰਗਣਗੇ ਤਾਂ ਹੀ ਹੈ, ਪਰ ਇੱਥੇ ਗੱਲ ਇਹ ਵੀ ਆ ਜਾਂਦੀ ਹੈ ਕਿ ਬਹੁਤ ਸਾਰੇ ਲੋਕ ਇੱਥੇ ਚੁੱਪ ਹੋ ਗਏ। ਮੈਂ ਇੱਕ ਗੱਲ ਕੀਤੀ ਸੀ ਕਿ ਬਹੁਤ ਸਾਰੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਜਿਹੜੇ ਵਿਵਾਦਿਕ ਜਿਹੇ ਚਿਹਰੇ ਬਣ ਜਾਂਦੇ ਨੇ, ਕੋਈ ਕਹਿੰਦਾ ਕਿ ਕੁੱਲੜ ਪੀਜ਼ਾ ਦੀ ਪੱਗ ਲਾਹੁਣੀ ਚਾਹੀਦੀ ਹੈ, ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਮੈਂ ਗੱਲ ਕਰਦਾ। ਕੋਈ ਕਹਿੰਦਾ ਕਿ ਤੁਸੀਂ ਇਹ ਧੰਦਾ ਬੰਦ ਕਰ ਦਿਓ, ਤੁਹਾਡੇ ਆ ਮਾੜੀਆਂ ਹਰਕਤਾਂ ਸੀਗੀਆਂ, ਠੀਕ ਹੈ, ਉਹਨਾਂ ਦੀਆਂ ਇੱਕ ਮਾੜੇ ਕਿਰਦਾਰ ਸੀ, ਉਹ ਚੀਜ਼ ਨੂੰ ਲੈ ਕੇ ਉਹਨਾਂ ਦੇ ਖਿਲਾਫ ਲੋਕ ਗਏ, ਪਰ ਇੱਥੇ ਆ ਕੇ ਕੋਈ ਨਹੀਂ ਬੋਲਿਆ। ਕੀ ਚੱਕਰ ਹੈ ਕਿ ਜਾਣ ਪਛਾਣ ਕੇ ਫੋਟੋ ਖਿਚਾਉਣੀ ਹੁੰਦੀ ਹੈ ਜੇ ਮਾਰ ਕਿੱਥੇ ਪੈ ਜਾਂਦੀ ਹੈ?
ਨਹੀਂ ਇੱਥੇ ਨਾ ਨਹੀਂ, ਇੱਥੇ ਅਸੀਂ ਮਾਰ ਖਾਂਦੇ ਹਾਂ ਜਦੋਂ ਇੱਕ ਫੇਮਸ ਚਿਹਰਿਆਂ ਨੂੰ ਛੱਡਦੇ ਹਾਂ। ਕੋਈ ਫੇਮਸ ਹੋਵੇ, ਛਿੱਤਰ ਸਭ ਲਈ ਇੱਕ ਹੋਵੇ, ਤਾਂ ਹੀ ਸਿੱਖ ਧਰਮ ਬਚਿਆ ਰਹੇਗਾ।
ਹੂੰ
ਪੁਰਾਣੇ ਸਿੱਖਾਂ ਨੇ, ਚੱਲ ਅੱਜ ਤਾਂ ਨੋਟਿਸ ਤੇ ਪਰਚੇ ਦਰਜੀ ਨੇ, ਪੁਰਾਣੇ ਸਿੱਖਾਂ ਨੇ ਨਾ ਤਾਂ ਕੋਈ ਅਮੀਰ ਸਿੱਖ ਵੇਖਿਆ ਤੇ ਨਾ ਗਰੀਬ ਵੇਖਿਆ। ਜਿਹਨੇ ਵੀ ਧਰਮ ਦੇ ਉਲਟ ਬੋਲਿਆ, ਜਿਹਨੇ ਕੌਮ ਨੂੰ ਵੇਚਿਆ, ਜਿਹੜਾ ਵੀ ਸਿੱਖ ਜਾਂ ਕੋਈ ਵੀ ਹੈ ਜਿਹੜਾ ਗੁਰੂ ਘਰ ਦੇ ਉਲਟ ਬੋਲਿਆ, ਉਹਨੂੰ ਬਰਾਬਰ ਸਜ਼ਾ ਦਿੱਤੀ ਹੈ ਉਹਨਾਂ ਨੇ।
ਮੂਸੇਵਾਲੇ ਨੇ ਗੀਤ ਦੇ ਵਿੱਚ ਇੱਕ ਸ਼ਬਦ ਬੋਲਿਆ ਸੀਗਾ, ਮਾਤਾ ਭਾਗ ਕੌਰ ਦੀ ਤਸਵੀਰ ਵਰਗੀ ਸ਼ਬਦ, ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਹੋਇਆ, ਹੋਣਾ ਵੀ ਚਾਹੀਦਾ ਸੀ, ਠੀਕ ਹੈ, ਉਸ ਸਮੇਂ ਦੀ ਇੱਕ ਨਿਆਕਤ ਸੀਗੀ, ਪਰ ਇੱਥੇ ਆ ਕੇ ਕੋਈ ਨਹੀਂ ਬੋਲਿਆਗਾ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ।
ਇਹ ਤਾਂ ਉਦੋਂ ਵੱਡੀ ਬਲੰਡਰ ਮਿਸਟੇਕ ਕਰ ਗਈ।
ਬਸ ਇਹਦੇ ਮਗਰ ਜਾਂ ਤਾਂ ਕੋਈ ਤਾਕਤ ਹੈ ਜਿਹੜਾ ਨਹੀਂ ਬੋਲਣ ਦੇ ਰਹੀ। ਮੈਂ ਦੇਖੀ ਜਾਣਾ, ਚਾਰ ਪੰਜ ਦਿਨ ਹੋ ਗਏ ਨੇ, ਕੋਈ ਬੰਦਾ ਬੋਲ ਹੀ ਨਹੀਂ ਰਿਹਾ ਇਸ ਇਸ਼ੂ ਤੇ। ਹਰ ਬੰਦੇ ਨੂੰ ਰਿਲੇਸ਼ਨ ਦੀ ਹੈ। ਸੋ ਇਹ ਗਲਤ ਹੈ। ਆਪਦੀ ਕੌਮ ਤੇ ਧਰਮ ਪ੍ਰਤੀ ਕੋਈ ਬੋਲਦਾ, ਚਾਹੇ ਮੈਂ ਚਾਹੇ ਤੁਸੀਂ ਹੋ, ਕੋਈ ਵੀ ਆ, ਜੇ ਕੱਲ ਨੂੰ ਆਪਾਂ ਗਲਤੀ ਕਰਦੇ ਤਾਂ ਆਪਾਂ ਨੂੰ ਬਖਸ਼ਣਾ ਨਹੀਂ ਚਾਹੀਦਾ, ਤਾਂ ਜਦ ਤੱਕ ਆਪਾਂ ਲੋਕ ਮਾਫੀ ਨਹੀਂ ਮੰਗਦੇ।
ਹੂੰ
ਮਾਫੀ ਮੰਗਣ ਨਾਲ ਬੰਦਾ ਛੋਟਾ ਨਹੀਂ ਹੁੰਦਾ ਹੁੰਦਾ। ਸੁਭਾਇਕੀ ਗਲਤੀ ਹੋ ਸਕਦੀ ਹੈ, ਪਰ ਜਿਹੜੀ ਮਾਫੀ ਨਹੀਂ ਮੰਗਣੀ, it means ਇਹ ਗਲਤੀ ਜਾਣ ਬੁੱਝ ਕੇ ਹੋ ਰਹੀ ਹੈ, ਇਹਦੀ ਨੌਲੇਜ ਹੈ।
ਹੂੰ
ਦੇਖੋ, ਜਿਹੜੇ ਬੰਦੇ ਤੋਂ ਇਨੋਸੈਂਟ ਬੰਦਾ, ਉਹਨੂੰ ਨਹੀਂ ਪਤਾ ਲੱਗਦਾ, ਤਾਂ ਆਪਾਂ ਦੂਜੇ ਧਰਮ ਜਾਂਦੇ ਜਾਂ ਆਪਦੇ ਧਰਮ ਜਾ ਕੇ ਕਿਹੜੀ ਗਲਤੀ ਕਰ ਲੈਂਦੇ ਆ, ਤਾਂ ਮਾਫੀ ਮੰਗ ਲੈਣੀ ਚਾਹੀਦੀ।
ਸਾਡੀਆਂ ਇੰਟਰਵਿਊ ਸਾਡੀਆਂ ਇੰਟਰਵਿਊ ਡਿਲੀਟ ਕਰਾਉਣ ਤੱਕ ਉਹਨਾਂ ਦਾ ਪ੍ਰੈਸ਼ਰ ਸੀ, ਇਹਦਾ ਮਤਲਬ ਉਹਨਾਂ ਨੂੰ ਸਾਰਾ ਗੱਲ ਦਾ ਪਤਾ ਸੀਗਾ ਵੀ ਜੇ ਇੰਟਰਵਿਊ ਨਾਲ ਵਿਵਾਦ ਨਾ ਪੈਦਾ ਹੋ ਜੇ।
ਦੇਖੋ, ਜਿਹੜੀ ਇੰਟਰਵਿਊ ਡਿਲੀਟ ਕਰਦਾ, ਤੁਹਾਡੇ ਤੇ ਪ੍ਰੈਸ਼ਰ ਪਾ ਰਹੇ ਨੇ, it means Punjab ਸਰਕਾਰ ਜਾਂ ਸੈਂਟਰ ਗਵਰਨਮੈਂਟ ਚੋਂ ਕੋਈ ਲੀਡਰ ਉਹਨਾਂ ਦੇ ਨਾਲ ਖਲੋਤਾ ਹੈ। ਪਰ ਉਹਨਾਂ ਨੇ ਸਮਝ ਲੈਣਾ ਚਾਹੀਦਾ ਹੈ, ਇਹ ਤਾਕਤਾਂ ਬੜਾ ਥੋੜਾ ਸਮਾਂ ਹੁੰਦੀਆਂ ਨੇ। ਅਸੀਂ ਮਰੇ ਕਿੱਥੋਂ ਆ? ਜਦੋਂ ਅਸੀਂ ਹਕੂਮਤ ਦੇ ਨਾਲ ਖਲੋ ਗਏ। ਪਰ ਹਕੂਮਤ ਬਦਲ ਜਾਂਦੀ ਹੈ, ਪਰ ਐਂਡ ਤੇ ਆ ਕੇ ਸਾਨੂੰ ਆਪਦੀ ਕੌਮ ਦੇ ਅੱਗੇ ਹੀ ਖਲੋਣਾ ਪੈਂਦਾ ਹੈ। ਕੌਮ ਨੇ ਸਾਨੂੰ ਪੇਸ਼ ਕਰਨਾ ਹੁੰਦਾ ਹੈ, ਕੌਮ ਨੇ ਸਾਨੂੰ ਬਚਾਉਣਾ ਹੈ ਤੇ ਕੌਮ ਨੇ ਸਾਨੂੰ ਡੋਬ ਦੇਣਾ ਹੈ। ਤੁਹਾਡੀਆਂ ਪੱਗਾਂ ਨੂੰ, ਤੁਹਾਡੀਆਂ ਫਿਲਮਾਂ ਨੂੰ ਇਹ ਕੌਮ ਹੀ ਵੇਖ ਰਹੀ ਹੈ, ਹੋਰ ਕੌਣ ਵੇਖ ਰਿਹਾ?
ਪਹਿਰਾਵੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਫੱਬਦੇ ਲੱਗਦੇ, ਆਪਾਂ ਵੀ ਚੰਗੇ ਲੱਗਦੇ।
ਮੈਂ ਕਹਿੰਦਾ ਦਿਮਾਗ ਖਰਾਬ ਹੋ ਗਿਆ ਨਾ ਜੀ, ਤੁਹਾਨੂੰ ਕੌਮ ਤਾਂ ਉੱਤੇ ਲੈ ਕੇ ਗਈ ਹੈ।
ਤੁਹਾਨੂੰ ਤੁਹਾਨੂੰ ਕੌਮ ਨੇ ਤਾਂ ਤੁਹਾਡੀਆਂ ਫਿਲਮਾਂ ਹਿੱਟ ਕਰਤੀਆਂ, ਤੁਹਾਨੂੰ ਕੌਮ ਨੇ ਚੰਗੇ ਐਕਟਰ ਸਾਬਤ ਕਰਤੇ।
ਇੱਥੇ ਪਹਿਰਾਵੇ ਨੇ, ਹਾਂ ਬਿਲਕੁਲ।
ਜਾ ਕੇ ਵਿਖਾਓ ਨਾ ਬਿਹਾਰ ਯੂਪੀ ਚ ਆਪਦੀਆਂ, ਦਿਖਾਓ ਨਾ ਕੇਰਲਾ ਜਾਂ ਕਿੰਨੀਆਂ ਕੁ ਚੱਲਦੀਆਂ ਨੇ। ਪਤਾ ਨਹੀਂ ਬਿਮਾਰੀ ਕੀ ਹੈ ਸਾਡੇ ਲੋਕਾਂ ਨੂੰ। ਸਾਡੇ ਕਲਚਰ 'ਚ ਇੱਕੋ ਬਿਮਾਰੀ ਆ ਚੁੱਕੀ ਸਾਡੇ ਸਿੱਖ ਕਰੈਕਟਰਾਂ ਦੇ ਅੰਦਰ, ਜਿਹੜੀ ਕੌਮ ਸਾਨੂੰ ਫੇਮਸ ਕਰਦੀ, ਜਿਹੜੀ ਸਟੇਟ ਫੇਮਸ ਕਰਦੀ ਹੈ, ਥੋੜੇ ਚਿਰ ਬਾਅਦ ਅਸੀਂ ਉਹਨਾਂ ਦੇ ਉਲਟ ਭੌਂਕਣ ਲੱਗ ਪੈਂਦੇ। ਇਹ ਸਾਨੂੰ ਆਦਤ ਬਣ ਚੁੱਕੀ ਹੈ, ਇਹ ਰੋਕਣੀ ਚਾਹੀਦੀ ਹੈ।
ਹੂੰ
ਅਸੀਂ ਇਹ ਨਹੀਂ ਕਹਿੰਦੇ ਗਲ ਪੈਣਾ ਚਾਹੀਦਾ, ਪਰ ਇਹਨਾਂ ਨੂੰ ਅਦਾਲਤਾਂ ਦੇ ਅੰਦਰ, ਥਾਣਿਆਂ ਦੇ ਅੰਦਰ ਇਹਨਾਂ ਨੂੰ ਖਿੱਚ ਕੇ ਰੱਖੋ, ਇਹਨਾਂ ਇਹਨਾਂ ਨੂੰ ਪਤਾ ਲੱਗੇ।
ਹੂੰ ਹੂੰ ਕੁਛ ਕੁ ਚਿਹਰੇ ਹੈ ਨੇ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਲੋਕ ਚੁੱਪ ਕਰਦੇ ਨੇ, ਪਤਾ ਨਹੀਂ ਉਹਨਾਂ ਦਾ ਕਾਰਨ ਕੀ ਹੈ, ਕੋਈ ਲਾਲਚ ਹੈ ਜਾਂ ਕੀ ਹੈ। ਮੈਂ ਨਹੀਂ ਕਹਿੰਦਾ ਕਿ ਕੋਈ ਲਾਲਚੀ ਹੈਗੇ ਨੇ, ਕਈ ਵਾਰ ਕੋਈ ਟਾਈਮ ਵਾਢੀਆਂ ਦਾ, ਬਿਜਾਈਆਂ ਦਾ ਸੀਜ਼ਨ ਚੱਲ ਰਿਹਾ ਹੈ, ਕਿਰਤੀ ਸਿੱਖ ਹੈਗੇ ਨੇ, ਹੋ ਸਕਦਾ ਟਾਈਮ ਨਾ ਲੱਗਿਆ ਹੋਵੇ। ਇਸ ਇੰਟਰਵਿਊ ਤੋਂ ਬਾਅਦ ਮੈਨੂੰ ਲੱਗਦਾ ਜ਼ਮੀਰ ਜ਼ਰੂਰ ਜਾਗੂਗੀ ਕਿ ਉਹਨਾਂ ਦੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਹੋਵੇਗੀ। ਔਰ ਗਾਣਾ ਡਿਲੀਟ ਕੀਤਾ ਉਹਨਾਂ ਨੇ, ਠੀਕ ਹੈ, ਪਰ ਉਹਦੀਆਂ ਨਾਲ ਅਸੀਂ ਇਹ ਤਸਵੀਰਾਂ ਇਹਦੇ ਵਿੱਚ ਵੀ ਲਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉੱਥੋਂ ਅੰਦਾਜ਼ਾ ਲੱਗ ਜਾਊਗਾ। ਪਰ ਇੱਥੇ ਮੇਰਾ ਇੱਕ ਸਵਾਲ ਬਣਦਾ ਹੈ ਕਿ ਖਹਿਰਾ ਸਾਹਿਬ, ਜਿਹਨੇ ਰੋਲ ਕੀਤਾ ਉਹ ਬੰਦੇ ਨੇ, ਕੀ ਉਹ ਬੰਦੇ ਨੂੰ ਸਾਹਮਣੇ ਪੇਸ਼ ਕਰ ਸਕਦੇ ਆ ਕਿ ਉਹ ਮੋਨਾ ਸੀ, ਸਰਦਾਰ ਸੀ, ਚਾਹੇ ਉਹ ਸਿੱਖ ਹੋਵੇ, ਪੰਜ ਬਾਣੀਆਂ ਦਾ ਨਿਤਨੇਮੀ ਹੋਵੇ, ਜਿੱਡਾ ਮਰਜ਼ੀ ਬ੍ਰਹਮ ਗਿਆਨੀ ਹੋਵੇ, ਕੀ ਉਹ ਰੋਲ ਕਰ ਸਕਦਾ ਸੀ?
ਦੇਖੋ ਗੱਲ ਇਸ ਤਰ੍ਹਾਂ, ਪਹਿਲੀ ਗੱਲ ਤਾਂ ਜਿੱਥੇ ਜਿੱਥੇ ਰਿਲੇ ਹੋਈ ਹੈ ਸਾਰੇ ਥਾਵਾਂ ਤੇ ਜੂਰੀਡਿਕਸ਼ਨ ਬਣਦੀ ਹੈ।
ਹਾਂ।
ਤੁਸੀਂ ਜਿਵੇਂ ਅੱਜ ਮੇਰੇ ਕੋਲ ਆਏ, ਆਪਾਂ ਐਪਲੀਕੇਸ਼ਨ ਦਿੰਦੇ ਹਾਂ ਇਹਦੇ ਟੂ the SSP Bathinda ਦੇ ਕੇ, ਇਹਦੇ ਕ੍ਰਿਮੀਨਲ ਕੇਸ ਵੀ ਬਣੂਗਾ ਤੇ ਕੰਪਲੇਂਟ ਦੂਸਰੀ ਡੈਫਾਮੇਸ਼ਨ ਦੀ ਵੀ ਬਣ ਜਾਏਗੀ।
ਹੂੰ ਹੂੰ
ਤਾਂ ਇਸ ਦੇ ਉੱਪਰ ਪਰਚਾ ਦਰਜ ਇਹ ਚਾਹੀਦਾ ਹੈ ਕਿ ਇਹ ਬੰਦੇ ਦੀ ਇਨਕੁਆਇਰੀ ਇਨਵੈਸਟੀਗੇਸ਼ਨ ਕਰਕੇ ਕਿਹੜੇ ਬੰਦੇ ਦੀ ਹਿੰਮਤ ਪਾਈ, ਕਿਹੜਾ ਪੰਜਾਬ ਨੂੰ ਅੱਗ ਲਾਉਣੀ ਚਾਹੁੰਦਾ, ਕਿਹੜਾ ਸਿੱਖ ਕੌਮ ਨੂੰ, ਕੋਈ ਵੀ ਹੈ, ਸਾਰੇ ਆਉਣਗੇ ਇਸ ਦੇ ਵਿੱਚ।
ਡਾਇਰੈਕਟਰ, ਪ੍ਰੋਡਿਊਸਰ, ਵੀਡੀਓ ਜਿੰਨੀ
ਛੱਡਣੇ ਕਿਉਂ ਆਏ? ਇਹ ਨਹੀਂ ਛੱਡਣੇ ਚਾਹੀਦੇ। ਲਿਹਾਜ਼ ਅੱਜ ਕਰੋਗੇ, ਕੱਲ ਨੂੰ ਹੋਰ ਉੱਠ ਪਏਗਾ। ਬਿਲਕੁਲ ਮੈਂ ਤੁਹਾਨੂੰ ਕਹਾਂ, ਚਾਹੇ ਤੁਸੀਂ ਤੇ ਮੈਂ ਕੋਈ ਵੀ ਆ, ਜੇ ਅਸੀਂ ਗੁਰੂ ਘਰ ਦੇ ਉਲਟ ਬੋਲਦੇ, ਸਾਡੇ ਉਲਟ ਦਰਖਾਸਤਾਂ ਹੋਣੀਆਂ ਚਾਹੀਦੀਆਂ।
ਹੂੰ
ਇਹ ਬੰਦੇ ਨਹੀਂ ਬਖਸ਼ਣ ਵਾਲੇ, ਇਹਨਾਂ ਨੂੰ ਅੱਜ ਠੱਲ ਪਾਲੋਗੇ ਚੰਗੀ ਗੱਲ ਹੈ। ਮੈਂ ਇਹਨਾਂ ਨੂੰ ਇਹੀ ਗੱਲ ਕਹਿ ਕੇ ਹਟਿਆ, ਇਹ ਸਦਾ ਇਹ ਜੋਸ਼ ਹੋਸ਼ ਵਾਲੀਆਂ ਗੱਲਾਂ ਕਰੋ, ਸਦਾ ਤੁਸੀਂ ਫੇਮਸ ਨਹੀਂ ਰਹਿਣਾ। ਤੁਹਾਡਾ ਐਕਟਰ ਸਤੀਸ਼ ਕੌਲ ਬੜੀ ਬੁਰੀ ਤਰ੍ਹਾਂ ਦੁਨੀਆ ਤੋਂ ਗਿਆ ਹੈ।
ਜਿਹੜੇ ਬੰਦੇ ਨੇ ਕੰਮ ਕੀਤਾ ਇਹਨਾਂ ਦੇ ਵੱਡ ਵਡੇਰੇ ਕਦੇ ਸਿੱਖੀ ਦੀ ਖਾਤਰ ਉਹ ਛੱਡ ਕੇ ਆ ਗਏ ਏਰੀਆ, ਉਹਨਾਂ ਚੋਂ ਆਪਾਂ ਵੀ ਆਏ ਆ, ਠੀਕ ਹੈ, ਪਰ ਇਹਨਾਂ ਦੇ ਵੀ ਆਏ ਆ, ਪਰ ਅੱਜ ਆ ਕੇ ਉਹਨਾਂ ਦੀ ਔਲਾਦ ਕੀ ਕਰ ਰਹੀ ਹੈ ਫਿਰ ਉਹ?
ਹੂੰ ਦੇਖੋ ਗੱਲ ਦੇਖੋ ਇਹਨਾਂ ਦਾ ਪਿਛੋਕੜ ਵੇਖੋ, ਸਾਰਿਆਂ ਦਾ ਆਪਣਾ ਇੱਕੋ ਜਿਹਾ, ਆਪਾਂ ਸਾਰੇ ਉਧਰੋਂ ਆਏ ਆ, ਕਿਵੇਂ ਰੁਲਦੇ ਧੁਲਦੇ ਆਏ ਆ, ਕਿਵੇਂ ਆਪਾਂ ਕੌਮ ਦੀਆਂ ਗੱਲਾਂ ਕਰਦੇ ਸੀ, ਕਈ ਕੌਮ ਦੀਆਂ ਗੱਲਾਂ ਕਰਦੇ ਸੀ।
ਹਾਂ, ਆਏ ਤਾਂ ਇਹਨਾਂ ਦਸਤਾਰਾਂ ਦੀ ਖਾਤਰ। ਹਾਂ,
ਤਾਂ ਅੱਜ ਵੇਖ ਕੇ ਬੜੀ ਹੈਰਾਨੀ ਹੋਈ ਤੇ ਮਾੜਾ ਵੀ ਲੱਗਿਆ ਕਿ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਬੰਦੇ ਉਹ ਤਾਂ ਬਾਬੇ ਨਾਨਕ ਦੇ ਉਲਟ ਉਹਨੂੰ ਡੀਫੇਮ ਕਰ ਰਹੇ ਨੇ। ਉਹ ਤਾਂ ਜਿੱਥੋਂ ਸਾਢੇ ਪੰਜ ਸੌ ਸਾਲ ਤੋਂ ਉੱਪਰ ਸਿੱਖ ਧਰਮ ਚੱਲਿਆ, ਉਹ ਜੜ੍ਹ ਨੂੰ ਹੀ ਪੈ ਗਏ ਨੇ ਚਾਰ ਪੈਸਿਆਂ ਦੀ ਖਾਤਰ, ਕਿਸੇ ਦੇ ਕਹਿਣ ਤੇ, ਜਾਂ ਸੈਂਟਰ ਗਵਰਨਮੈਂਟ ਜਾਂ ਪੰਜਾਬ ਦੀ ਹਕੂਮਤ ਹੈ, ਕੋਈ ਮਗਰ ਬੰਦਾ ਤਾਂ ਹੈ ਨਾ ਇਹਨਾਂ ਦੇ, ਕੋਈ ਆਰ ਐਸ ਐਸ ਹੈ, ਕੌਣ ਹੈ ਪਤਾ ਹੀ ਨਹੀਂ ਕਿਸੇ ਨੂੰ ਅਜੇ। ਦੇਖੋ ਕਿਸੇ ਦੇ ਕਹਿਣ ਤੇ ਕਰ ਰਹੇ ਨੇ ਜਾਂ ਚਾਰ ਛਿੱਲੜਾਂ ਦੇ ਲਾਲਚ 'ਚ ਕਰ ਰਹੇ ਨੇ, ਤੇ ਛਿੱਲੜਾਂ ਦੇ ਲਾਲਚ ਵੀ ਉਹ ਬੰਦਾ ਦੇਊਗਾ ਜਿਹੜਾ ਸਿੱਖ ਧਰਮ ਦੇ ਐਂਟੀ ਹੈ।
ਹੂੰ।
ਸੋ ਜਾਣਬੁੱਝ ਕੇ ਕੀਤਾ ਮੇਰੇ ਦੇ।
ਜਿਹੜੇ ਉਹਦੇ ਵਿੱਚ ਸ਼ਬਦ ਉਚਾਰੇ ਗਏ ਨੇ, ਸ਼ਬਦ ਬੜੇ ਸੋਹਣੇ ਲੱਗਦੇ ਆ, ਕੰਨਾਂ ਨੂੰ ਬਹੁਤ ਰਸ ਪਹੁੰਚਦਾ ਵੀ ਠੀਕ ਹੈ, ਬਹੁਤ ਵਧੀਆ, ਪਰ ਜਦੋਂ ਵੀਡੀਓ ਦੇਖਦੇ ਤਾਂ ਇੱਕ ਰਜਮ ਝਟਕਾ ਵੱਜਦਾ ਕਿ ਆਹ ਕੀ ਕਰਤਾ ਇਹਨਾਂ ਨੇ।
ਨਹੀਂ, ਉਹ ਨਹੀਂ, ਕਿਰਦਾਰ ਇੱਕ ਨਹੀਂ ਨਾ, ਦੋ ਕਿਰਦਾਰ ਬਣਾਤੇ ਨਾ ਆਪਦੇ ਇਹਨਾਂ ਨੇ।
ਹੂੰ।
ਇੱਕ ਬੰਨੇ ਦਾ ਸ਼ਬਦ ਬੜਾ ਸੋਹਣਾ ਹੈ, ਦੂਸਰੀ ਸਾਈਡ ਤੇ ਤੁਸੀਂ ਇੱਕ ਤੋਹੀਨ ਕਰ ਰਹੇ ਹੋ ਆਪਦੇ ਗੁਰੂ ਨਾਨਕ ਦੇਵ ਮਹਾਰਾਜ ਦੀ, ਸਿੱਖ ਧਰਮ ਦੀ ਤੋਹੀਨ ਕਰ ਰਹੇ ਹੋ।
ਹਾਂ, ਉੱਥੋਂ ਲੱਗਦਾ ਵੀ ਠੀਕ ਹੈ। ਹੂੰ।
ਨਹੀਂ ਬਖਸ਼ਣੇ ਚਾਹੀਦੇ ਬੰਦੇ ਲੋਕ ਇਹ। ਸੋ ਇਹਨਾਂ ਦੇ ਕਾਰਵਾਈ, ਕਾਨੂੰਨੀ ਕਾਰਵਾਈ ਕਰਨੀ।
ਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਚਾਹਾਂਗੇ ਹਰੇਕ ਜ਼ਿਲ੍ਹੇ ਦੇ ਵਿੱਚ ਇਦਾਂ ਹੋਵੇ, ਪਰ ਇਸ ਕਾਰਵਾਈ ਦੀ ਉਹਨਾਂ ਤੱਕ ਲੈਟਰ ਪਹੁੰਚਣ ਤੋਂ ਪਹਿਲਾਂ ਜੇ ਉਹ ਅਕਾਲ ਤਖਤ ਸਾਹਿਬ ਤੇ ਜੋ ਮਰਯਾਦਾ ਹੈ ਉਸ ਦੇ ਮੁਤਾਬਕ, ਅਸੀਂ ਨਹੀਂ ਚਾਹੁੰਦੇ ਕਿ ਕੋਈ ਇੱਕ ਵਿਅਕਤੀ ਜਾ ਕੇ ਉਹਨੂੰ ਘਰੇ ਬਹਿ ਕੇ ਮਾਫੀ ਦੇ ਦੇ। ਇਹ ਵੀ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੋਊਗੀ ਕਿ ਕੋਈ ਕੱਲਾ ਕੋਈ ਅਕਾਲ ਤਖਤ ਸਾਹਿਬ ਨਹੀਂ ਬਣ ਜਾਂਦਾ ਕਿ ਕੋਈ ਘਰੇ ਜਾ ਕੇ ਮਾਫੀ ਦੇ ਕੇ ਆਵੇ। ਇੱਥੇ ਜਿਸ ਮਰਯਾਦਾ ਦੇ ਤਹਿਤ ਹੁਣ ਤੱਕ ਗਲਤੀਆਂ ਕਰਨ ਵਾਲਿਆਂ ਨੂੰ ਮਾਫੀ ਮਿਲਦੀ ਰਹੀ ਆ ਜਾਂ ਜਿਸ ਤਹਿਤ ਗਲਤੀਆਂ ਕਰਨ ਵਾਲਿਆਂ ਨੂੰ ਸਜ਼ਾ ਮਿਲਦੀ ਰਹੀ ਆ, ਉਸੇ ਮੁਤਾਬਕ ਹੀ ਕੰਮ ਹੋਣਾ ਚਾਹੀਦਾ। ਇਸ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਥੇ ਧਰਮ ਦਾ ਮਾਮਲਾ, ਇੱਥੇ ਇਕੱਲੇ ਸਿੱਖ ਦਾ ਮਾਮਲਾ ਨਹੀਂਗਾ। ਗੁਰੂ ਨਾਨਕ ਪਾਤਸ਼ਾਹ ਸਭ ਦੇ ਸਾਂਝੇ ਗੁਰੂ ਨੇ ਤੇ ਉਹਨਾਂ ਨੂੰ ਸਾਰੇ ਮੰਨਦੇ ਆ, ਚਾਹੇ ਲਹਿੰਦੇ ਪੰਜਾਬ ਵਾਲੇ ਹੋਣ ਤੇ ਚਾਹੇ ਚੜ੍ਹਦੇ ਪੰਜਾਬ ਵਾਲੇ ਹੋਣ। ਕਦੇ ਉਹਨਾਂ ਨਹੀਂ ਗਲਤੀ ਕੀਤੀ। ਜਦੋਂ ਗਲਤੀ ਹੁੰਦੀ ਹੈ ਤੇ ਸਾਡੇ ਚੜ੍ਹਦੇ ਪੰਜਾਬ ਦੇ ਵਿੱਚ ਹੁੰਦੀ ਹੈ, ਤੇ ਚੜ੍ਹਦੇ ਪੰਜਾਬ 'ਚ ਗਲਤੀਆਂ ਕਰਨ ਵਾਲੇ ਵੀ ਜ਼ਿਆਦਾਤਰ ਪੱਗਾਂ ਦੇ ਵਿੱਚ ਸਿਰ ਫਸਾਉਣ ਵਾਲੇ ਜ਼ਿਆਦਾ ਨਜ਼ਰ ਆਉਂਦੇ। ਤੇ ਇੱਥੇ ਜਦੋਂ ਮਾਫ ਕਰਨ ਵਾਲੇ ਜਾਂ ਉਹਨਾਂ ਨੂੰ ਰਾਹ ਦਿਖਾਉਣ ਵਾਲੇ ਜਾਂ ਉਹ ਕਹਿਣਗੇ ਕਿ ਇਹ ਤਾਂ ਯਾਰ ਫਾਲਤੂ ਜਿਹੇ ਬੰਦੇ ਨੇ, ਬਹੁਤ ਤਰ੍ਹਾਂ ਦੇ ਇਲਜ਼ਾਮ ਸਾਡੇ ਤੇ ਵੀ ਲਾਉਣ ਦੀ ਕੋਸ਼ਿਸ਼ ਕਰਨਗੇ, ਇਹਨਾਂ ਦੇ ਦੁੱਖੀ ਦੇ ਬੰਦਿਆਂ ਦੀ ਕੀ ਔਕਾਤ ਹੈ ਕਿ ਤੁਹਾਡੇ ਖਿਲਾਫ ਕਾਰਵਾਈ ਕਰੇ, ਉਹ ਹੀ ਤੁਹਾਨੂੰ ਮਰਵਾਉਣਗੇ। ਇਹ ਗੱਲ ਯਾਦ ਰੱਖਿਓ ਕਿ ਉਹ ਤੁਹਾਡੀਆਂ ਜੜ੍ਹਾਂ ਦੇ ਵਿੱਚ ਤੇਲ ਇਹੋ ਜਿਹਾ ਪਾ ਦੇਣਗੇ ਕਿ ਜਦੋਂ ਅੱਗ ਲੱਗੂਗੀ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਕਿ ਸਾਡੀਆਂ ਜੜ੍ਹਾਂ ਸੜ ਚੁੱਕੀਆਂ ਤੇ ਉੱਤੋਂ ਉੱਤੋਂ ਹੀ ਰਹਿ ਗਈਆਂ। ਤੇ ਇਸ ਕਰਕੇ ਤੁਹਾਨੂੰ ਸਮੇਂ ਦੀ ਨਿਆਕਤ ਨੂੰ ਸਮਝਦੇ ਹੋਏ ਸਮੇਂ ਸਿਰ ਇਸ ਚੀਜ਼ ਤੇ ਅਟਲ ਫੈਸਲਾ ਲੈਣਾ ਚਾਹੀਦਾ, ਤਾਂ ਜੋ ਕਿ ਜਿਵੇਂ ਤੁਸੀਂ ਵੀਡੀਓ ਪ੍ਰਾਈਵੇਟ ਕੀਤੀ ਹੈ, ਇੱਕ ਵਧੀਆ ਫੈਸਲਾ ਕੀਤਾ, ਠੀਕ ਹੈ, ਤੁਸੀਂ ਚਾਹੇ ਅੜ ਕੇ ਕੀਤੀ ਹੈ, ਜਿਵੇਂ ਵੀ ਕੀਤੀ ਹੈ, ਪਰ ਇੱਕ ਫੈਸਲਾ ਤੁਹਾਡਾ ਉੱਥੇ ਸ਼ਲਾਘਾਯੋਗ ਵੀ ਆ। ਜਿਹੜਾ ਅਗਲਾ ਸਟੈਪ ਆ ਉੱਥੇ ਤੁਸੀਂ ਵੀ ਪਹਿਲ ਕਦਮੀ ਕਰੋ ਤਾਂ ਜੋ ਕਿ ਇਸ ਵਿਵਾਦ ਨੂੰ ਮਿਟਾਇਆ ਜਾ ਸਕੇ। ਸਾਡਾ ਤਾਂ ਇੰਨਾ ਹੀ ਸੁਨੇਹਾ, ਨਹੀਂ ਤਾਂ ਜਿਸ ਤਰੀਕੇ ਨਾਲ ਸਾਡੀ ਹਿੰਮਤ ਪਈ ਅਸੀਂ ਉਸੇ ਤਰੀਕੇ ਨਾਲ ਅਗਲੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।